ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh। ਤੇ ਭਰਾਵੋ, ਕੱਲ੍ਹ ਇੱਕ ਬਹੁਤ ਅਣਹੋਣੀ ਘਟਨਾ ਵਾਪਰ ਗਈ ਮੇਰੇ ਪਿੰਡ ਕੁੱਬਿਆਂ ਦੇ ਵਿੱਚ। ਟੋਕਾ ਕਰ ਰਹੇ ਸੀਗੇ ਮੱਕੀ ਦੇ ਚਾਰ ਦਾ। ਟੋਕਾ ਟੁੱਟਣ ਦੇ ਨਾਲ ਇੱਕ ਬੁੱਗਰਾਂ ਤੋਂ ਮਜ਼ਦੂਰ ਦੀ ਲੱਤ ਵਿਚਾਲੋਂ ਭਰਾਵੋ ਕੱਟ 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 ਹੋ ਗਈ। ਤੇ ਇਹਨਾਂ ਦਾ ਦੋਸ਼ ਹੈ ਪਰਿਵਾਰ ਦਾ ਵੀ ਉਹ ਪਰਿਵਾਰ ਸਾਡੇ ਨਾਲ ਹਮਦਰਦੀ ਕਰਨ ਦੀ ਬਜਾਏ ਸਾਡੇ ਨਾਲ ਰੁੱਖਾ ਵਿਵਹਾਰ ਕਰ ਰਹੇ ਨੇ, ਪੈਸੇ ਲਾਉਣ ਦੀ ਬਜਾਏ। ਇਹ ਕਹਿੰਦੇ ਵੀ ਊਂ ਤਾਂ ਕਿਸਾਨ ਯੂਨੀਅਨ ਆ, ਜਦੋਂ ਕੋਈ ਡੈਥ ਵਗੈਰਾ ਹੁੰਦੀ ਆ, ਆਪ ਤਾਂ ਬੜੇ ਧਰਨੇ ਲਾ ਲੈਂਦੇ ਨੇ, ਸਾਡੀ ਸਾਰ ਨਹੀਂ ਲਈ। ਆਪਾਂ ਇਹਨਾਂ ਨਾਲ ਗੱਲਬਾਤ ਤੁਹਾਡੀ ਕਰਵਾਉਣੇ ਆਗੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਬਬਲੀ ਸਿੰਘ ਜੀ।
ਜਿਹੜੇ ਬਾਈ ਦੀ ਮਤਲਬ ਲੱਤ ਦੇ ਸੱਟ ਵੱਜੀ ਆ, ਕੀ ਨਾਮ ਆ ਉਹਦਾ?
ਹਾਂਜੀ, ਪਰਮਾ ਸਿੰਘ ਜੀ।
ਠੀਕ ਹੈ। ਕੀ ਗੱਲ ਹੋ ਕੱਲ ਕੀ ਗੱਲ ਹੋ ਗਈ?
ਕੱਲ੍ਹ ਬਾਈ ਜੀ ਅਚਾਨਕ ਟੋਕਾ ਕਰਦੇ ਸੀ ਮੱਕੀ ਦਾ, ਉਹਦਾ ਟੋਕਾ ਖੁੱਲ੍ਹ ਗਿਆ। ਟੋਕਾ ਖੁੱਲ੍ਹਣ ਦੇ ਕਾਰਨ ਉਸ ਦੀ ਲੱਤ ਕੱਟੀ ਗਈ।
ਠੀਕ ਹੈ।
ਲੱਤ ਕੱਟਣ ਦੇ ਬਾਅਦ ਅਸੀਂ ਉਹਨੂੰ ਹਸਪਤਾਲ ਲਿਆਏ। ਹਸਪਤਾਲ ਦੇ ਵਿੱਚ ਆ ਕੇ ਸਾਨੂੰ ਕਹਿ ਰਿਹਾ ਸੀ ਬੰਦਾ, ਤੁਸੀਂ ਚਲੋ ਮੈਂ ਆਇਆ। ਇਸ ਕਰਕੇ ਸਾਨੂੰ ਲਾਰੇ ਲਾਈ ਗਿਆ। ਦਸ ਵਜੇ ਦਾ ਟਾਈਮ ਸੀ, ਦਸ ਵਜੇ ਦਾ ਟਾਈਮ ਸੀ ਜੀ। ਦਸ ਵਜੇ ਦੇ ਟਾਈਮ ਦੇ ਵਿੱਚ ਅਸੀਂ ਉਹਨੂੰ ਹਸਪਤਾਲ ਲਿਆਏ। ਹਸਪਤਾਲ ਦੇ ਵਿੱਚ ਆਏ, ਅਸੀਂ ਉਹਨੂੰ ਫੋਨ ਕੀਤਾ ਵੀ ਸਾਡਾ ਸੱਠ ਸੱਤਰ ਹਜ਼ਾਰ ਰੁਪਏ ਦਾ ਨੁਕਸਾਨ ਆ ਜੀ, ਵੀ ਡਾਕਟਰ ਮੰਗ ਰਹੇ ਨੇ, ਇਹਨੂੰ ਦਾਖਲ ਨਹੀਂ ਹੋ ਰਹੇ, ਵੀ ਸਾਨੂੰ ਪੈਸਿਆਂ ਦਾ ਇਲਾਜ ਦਿਓ, ਪੈਸੇ ਚਾਹੀਦੇ ਆ ਸਾਨੂੰ ਇਲਾਜ ਵਾਸਤੇ। ਉਹ ਬੰਦਾ ਕਹਿ ਰਿਹਾ ਵੀ ਮੈਂ ਹੁਣ ਆਇਆ, ਅੱਧੇ ਘੰਟੇ ਨੂੰ ਆਇਆ, ਵੀਹ ਮਿੰਟਾਂ ਨੂੰ ਆਇਆ। ਸਾਨੂੰ ਸਾਢੇ ਚਾਰ ਵੱਜ ਚੁੱਕੇ। ਸਾਡੇ ਨੂੰ ਜਦੋਂ ਕੋਈ ਨਾ ਹੱਲ ਹੋਇਆ, ਅਸੀਂ ਫੜ ਧੜ ਕੇ ਬੰਦਾ ਵੀਹ ਹਜ਼ਾਰ ਰੁਪਏ ਦਿੱਤਾ ਡਾਕਟਰ ਨੂੰ, ਅਸੀਂ ਉਸਦਾ ਇਲਾਜ ਸ਼ੁਰੂ ਕਰਵਾਇਆ। ਉਹ ਬੰਦਾ ਸਾਨੂੰ ਕਹਿ ਰਿਹਾ ਜਿਹੜਾ ਕੁਛ ਕਰਨਾ ਕਰ ਲਓ, ਮੈਂ ਕੋਈ ਪੈਸਾ ਨਹੀਂ ਦੇਣਾ। ਤੜਕੇ ਫੇਰ ਫੋਨ ਕੀਤਾ ਉਹ ਬੰਦੇ ਨੇ, ਕਹਿੰਦਾ ਵੀ ਮੱਕੀ ਦਾ ਚਾਰ ਪਾਉਣਾ ਹੈ, ਜਿਹੜਾ ਚਾਰ ਰਹਿੰਦਾ ਵੀ ਉਹ ਟੋਕਾ ਪੂਰਾ ਕਰਕੇ ਜਾਓ। ਅਸੀਂ ਕਿਹਾ ਵੀ ਸਾਡੇ ਬੰਦੇ ਦੀ ਲੱਤ ਕੱਟੀ ਗਈ, ਤੁਹਾਨੂੰ ਚਾਰ ਦੀ ਹੋ ਰਹੀ ਹੈ, ਵੀ ਸਾਡਾ ਬੰਦਾ ਕੋਈ ਨਹੀਂ ਆਊਗਾ, ਕਿਉਂਕਿ ਦੂਜਾ ਨੰਬਰ ਸਾਡੀ ਜਿੰਨੀ ਪੇਮੈਂਟ ਰਹਿੰਦੀ ਆ, ਸਾਡੀ ਪੇਮੈਂਟ ਨਹੀਂ ਦੇ ਰਿਹਾ ਬੰਦਾ। ਉਹ ਤੋਂ ਵੀ ਇਨਕਾਰ ਕਰ ਰਿਹਾ, ਕਹਿ ਰਿਹਾ ਵੀ ਹਜੇ ਮੇਰੇ ਕੋਲ ਹੈ ਨਹੀਂ। ਸਾਡੇ ਜਾਣੀ ਕਿ ਕੋਈ ਇਲਾਜ ਦਾ ਪੈਸਾ ਨਹੀਂ ਦੇ ਰਿਹਾ। ਸਾਰੇ ਪਾਸੋਂ ਬੰਦਾ ਭੱਜ ਗਿਆ। ਹੜੰਬਾ ਉਸਦਾ ਇਸ ਟਾਈਮ ਚੱਲੀ ਜਾ ਰਿਹਾ, ਪਿੰਡ ਕੁੱਬਿਆਂ ਦੇ ਵਿੱਚ ਹੈ, ਉਸੇ ਜਗ੍ਹਾ ਤੇ ਚੱਲ ਰਿਹਾ। ਸਾਡੀ ਕੋਈ ਜਾਤ ਨਹੀਂ ਪੁੱਛੀ ਬੰਦੇ ਨੇ। ਸਾਨੂੰ ਕਹਿ ਰਿਹਾ ਜੀ ਬਿੰਦਕ ਪਿੱਛੋਂ ਮੈਂ ਹੁਣ ਆਇਆ, ਮੈਂ ਘੰਟੇ ਨੂੰ ਆਇਆ। ਮਗਰੋਂ ਪਾਰਟੀਆਂ ਬਾਜ ਕਰਕੇ ਫੋਨ ਕਰਵਾ ਰਿਹਾ ਬੰਦਾ, ਸਾਡਾ ਫੋਨ ਨਹੀਂ ਚੱਕ ਰਿਹਾ।
ਤੇ
ਅਸੀਂ ਸਾਰੀ ਰਾਤ ਖੱਜਲ ਖਰਾਬ ਹੋਏ।
ਇਹ ਬਾਈ ਜੀ, ਉਹ ਪਰਿਵਾਰ ਨੇ ਤੁਹਾਡੇ ਨਾਲ ਤਾਲਮੇਲ ਕਰਿਆ, ਤੁਹਾਡਾ ਅਗਲਾ ਕੀ ਐਕਸ਼ਨ ਤੁਹਾਡਾ?
ਅਸੀਂ ਜੀ ਪਰਚਾ ਦਰਜ ਕਰਾਵਾਂਗੇ। ਸਾਰੇ ਕਿਸਾਨ ਯੂਨੀਅਨ ਨੂੰ ਬੇਨਤੀ ਹੈ, ਕੋਈ ਨਹੀਂ ਸਾਡੇ ਕੋਲ ਪਹੁੰਚਿਆ, ਸਾਡੀ ਸਾਰ ਨਹੀਂ ਲੈਤੀ। ਆਪਣੇ ਆਪਦੇ ਵਾਸਤੇ, ਕਿਸਾਨਾਂ ਵਾਸਤੇ ਕਿ ਪੰਜ ਲੱਖ ਲੈ ਲੈਂਦੇ ਜੀ ਬੰਦਾ, ਕੋਈ ਮਜ਼ਦੂਰ ਆ ਤਾਂ ਖੇਤ ਦੇ ਵਿੱਚ ਹੋਇਆ ਵੀ ਬੰਦਾ ਪਹੁੰਚੇ।
ਹਾਦਸਾ ਭਰਾਵੋ ਇਹ ਕੁਦਰਤੀ ਆ, ਨਾ ਇਹਦੇ ਵਿੱਚ ਕਿਸਾਨ ਦਾ ਕਸੂਰ ਆ, ਨਾ ਮਜ਼ਦੂਰ ਦਾ ਕਸੂਰ ਆ, ਪਰ ਖੜਨ ਦਾ ਨਾਲ ਹੱਕ ਬਣਦਾ। ਤੇ ਆਹ ਭਰਾਵੋ, ਆਹ ਵੀਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਦਾਨੀ ਸੱਜਣਾਂ ਨੂੰ। ਤੇ ਲੱਤ ਵਿਚਾਰੋਂ ਵਿਚਾਲੋਂ ਕੱਟਣ ਕਰਕੇ ਹੁਣ ਇਹ ਰਾੜ ਪੈ ਗਿਆ ਭਰਾਵੋ। ਤਾਂ ਨੰਬਰ ਸਕਰੀਨ ਉੱਪਰ ਚੱਲ ਰਹੇ ਨੇ ਇਹਨਾਂ ਦੇ, ਤਾਂ ਹੈਲਪ ਜ਼ਰੂਰ ਕਰਿਓ ਇਹਦੀ।
ਸਾਡੀ ਦਾਨੀ ਸੱਜ- ਸੱਜਣਾਂ ਨੂੰ ਬੇਨਤੀ ਆ, ਜਿਹੜੇ ਦੇਸਾਂ ਵਿਦੇਸਾਂ ਦੇ ਵਿੱਚ ਸਾਡੇ ਸਮਾਜ ਸੇਵੀ ਦੋਸਤ ਨੇ, ਜੇ ਅੱਜ ਜਿਹੜਾ ਮਤਲਬ ਬ- ਬਾਈ ਦੀ ਲੱਤ ਕੱਟੀ ਗਈ ਆ ਭਰਾਵੋ, ਤਾਂ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਟੈਲੀਫੋਨ ਜਿੰਨਾ ਵੀ ਆਪਾਂ ਤੋਂ ਹੋ ਸਕਦਾ ਵੀ ਆਪਾਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਤਾਂ ਜਿਹੜਾ ਆਪਣਾ ਨੌ ਮਾਸ ਦਾ ਰਿਸ਼ਤਾ ਕਹਿੰਦੇ ਆਪਾਂ, ਕਿਸਾਨ ਮਜ਼ਦੂਰ ਮਜ਼ਦੂਰ ਏਕਤਾ ਜਿੰਦਾਬਾਦ ਕਹਿੰਦੇ ਆ, ਉਹ ਤਾਂ ਹੀ ਜਿੰਦਾਬਾਦ ਹੋਊਗਾ ਭਰਾਵੋ ਜੇ ਆਪਾਂ ਇਹਨਾਂ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।